ਅਸਟਪਦੀ। ਮਿਥਿਆ ਨਾਹੀ ਰਸਨਾ ਪਰਸ।
ਉਹਦੀ ਜਿਹੜੀ ਰਸਨਾ ਹੈ, ਉਹਦੀ ਜਿਹੜੀ ਬੁੱਧ ਹੈ, ਮਿੱਥਿਆ ਦੇ ਨਾਲ ਝੂਠ ਨਾਲ ਸਪਰਸ਼ ਨਹੀਂ ਕਰਦੀ। ਜਾਂ ਬੋਲਦਾ ਮੂੰਹ ਚੋਂ ਮਾਇਆ ਦੀ ਗੱਲ ਨਿਕਲਦੀ ਹੋਈ ਨਹੀਂ, ਮਾਇਆ ਨੂੰ ਉਹਦੀ ਜ਼ਬਾਨ ਹੈ ਸਪਰਸ਼ ਨਹੀਂ ਕਰਦੀ, ਮਾਇਆ ਦੀ ਵਡਿਆਈ ਅੰਦਰੋਂ ਨਿਕਲਦੀ ਹੋਈ ਨਹੀਂ, ਮਾਇਆ ਨੂੰ ਅਲੱਗ ਕਰਕੇ ਚੱਲਦਾ। ਹਾਂਜੀ,
ਮਨ ਮੇ ਪ੍ਰੀਤ ਨਿਰੰਜਨ ਦਰਸ।
ਕਿਉਂਕਿ ਉਹਦੇ ਮਨ ਦੇ ਵਿੱਚ ਕੀ ਹੁੰਦੀ ਹੈ? ਪ੍ਰੀਤ ਕੀ ਹੁੰਦੀ ਹੈ? ਪ੍ਰੀਤ ਵੀ ਹੁੰਦੀ ਹੈ, ਨਿਰੰਜਣ ਮਾਇਆ ਤੋਂ ਰਹਿਤ ਦਰਸ਼ਨ ਦੀ ਪ੍ਰੀਤ ਹੈ ਉਹਦੇ ਵਿੱਚ। ਆਪ ਉਹੀ ਦਰਸ਼ਨ ਕਰਨਾ ਮਾਇਆ ਤੋਂ ਰਹਿਤ ਦਾ, ਔਰ ਦੂਜੇ ਨੂੰ ਵੀ ਉਹੀ ਕਰਾਉਣਾ, ਉਹਦੀ ਪ੍ਰੀਤ ਇਹਦੇ ਨਾਲ। ਇਸ ਕਰਕੇ ਉਹਦੀ ਗੱਲਬਾਤ ਦੇ ਵਿੱਚ ਮਾਇਆ ਦੀ ਛੋਹ ਹੁੰਦੀ ਹੋਈ ਨਹੀਂ। ਛੋਹ ਤਾਂ ਸਮਝਦੇ ਹੋ ਤੁਸੀਂ,
ਇਹ ਨਿਰੋਲ ਜੋਤ ਦੀ ਗੱਲ ਕਰਦਾ ਆਤਮਾ ਦੀ,
ਨਰੋਲ ਜੋਤ ਦੀ ਗੱਲ ਕਰਦਾ, ਮਾਇਆ ਦਾ ਪ੍ਰਭਾਵ ਹੀ ਨਹੀਂ ਹੁੰਦਾ ਉਹਦੀ ਗੱਲਬਾਤ 'ਚ।
ਸਰੀਰ ਵਿੱਚ ਅਟੈਕ ਕਰਦੇ ਨੇ।
ਮਾਇਆ ਦਾ ਉਹਦੀ ਗੱਲਬਾਤ 'ਚ ਪ੍ਰਭਾਵ ਹੀ ਨਹੀਂ ਹੁੰਦਾ, ਸਪਰਸ਼ ਨਹੀਂ, ਕਹਿੰਦੇ ਮਾਇਆ ਸਪਰਸ਼ ਨਹੀਂ ਕਰਦੀ ਹੈ ਉਹਦੀ ਗੱਲਬਾਤ ਦੇ ਵਿੱਚ। ਮਾਇਆ ਦਾ ਸਾਇਆ ਵੀ ਨਹੀਂ ਪੈਂਦਾ ਉਹਦੇ ਵਿੱਚ। ਜਿੱਥੇ ਮਾਇਆ ਦਾ ਸਾਇਆ ਪਏਗਾ ਉੱਥੇ ਹਨੇਰਾ ਹੋ ਜਾਣਾ, ਜਿੱਥੇ ਮਾਇਆ ਦਾ ਸਾਇਆ ਪੈ ਗਿਆ ਉੱਥੇ ਹਨੇਰ ਦਾਗ ਪੈ ਜਾਣਾ, ਕਲੀਅਰ ਨਹੀਂ ਹੋਣੀ ਗੱਲ ਫਿਰ ਆ ਕੇ ਉੱਥੇ। ਹਾਂਜੀ,
ਪਰ ਤ੍ਰਿਆ ਰੂਪ ਨਾ ਪੇਖੇ ਨੇਤਰ।
ਇੱਕ ਹੋਰ ਗੱਲ ਹੈ, ਕਿਉਂਕਿ ਜਿਹੜੀ ਦੂਜੇ ਦੀ ਬੁੱਧੀ ਹੈ ਪਰਤਰੀਆ, ਘਰ ਕੀ ਜਿਹੜੀ ਨਾਰ ਹੈ, ਜਿਹੜੀ ਆਪਣੇ ਅੰਤਰਾਤਮਾ ਹੈ, ਜਿਹੜੀ ਨਿਜ ਬੁੱਧੀ ਹੈ, ਬ੍ਰਹਮ ਦੀ ਜਿਹੜੀ ਅਕਲ ਹੈ, ਬ੍ਰਹਮ ਦੀ ਜਿਹੜੀ ਦਾ ਗਿਆਨ ਹੈ, ਉਹ ਜਿੱਤ ਕਹਿ ਘਰ ਕੀ ਨਾਰ ਤੇ ਅੱਗੇ ਹੁੰਦਾ, ਪਰ ਨਾਲ ਬਗਾਨੀ ਮਤ ਨਹੀਂ ਲੈਂਦਾ, ਮਨ ਮਤ ਬਗਾਨੀ ਮਤ ਨਾਲ ਉਹ ਸੰਪਰਕ ਨਹੀਂ ਕਰਦਾ, ਰੂਪ ਹੀ ਨਹੀਂ ਦੇਖਦਾ, ਦੂਈ ਮਤ ਪੜਦਾ ਹੀ ਨਹੀਂ ਹੈ।
ਪਰ ਨਾਰੀ ਸੁ ਘਾਲਤ
ਉਹ ਤਾਂ ਜਿਹੜੀ ਦੂਈ ਮਤ ਪੜੂਗਾ ਉਹਦਾ ਤਾਂ ਮੈਲ ਲਾ ਦੂਗੀ ਸਮਾਂ। ਆਪਣੇ ਕੀ ਕਰਦੇ ਨੇ ਇਹ ਸਿਮਰਤ ਸ਼ਾਸਤਰ ਨੂੰ ਪੜ੍ਹਨ ਲੱਗੇ। ਉਹਨਾਂ ਜੋ ਜਦ ਆਪਾਂ Gurbani ਕਹਿੰਦੀ ਹੈ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਲ ਨਾ ਜਾਣੇ। ਮੈਨੂੰ ਨਹੀਂ ਪਤਾ ਵੀ ਇਹ ਯੂਨੀਵਰਸਿਟੀ ਵਾਲੇ ਕੀ ਇਹ ਉਹ ਜੋ ਖੋਜਦੇ ਨੇ, ਉਹ ਤਾਂ ਪਹਿਲਾਂ ਹੀ ਤੱਤ ਗਿਆਨ ਉੱਥੇ ਹੈ ਹੀ ਨਹੀਂ। Gurbani ਸਾਰਾ ਤੱਤ ਗਿਆਨ ਹੈ, ਤੁਸੀਂ ਖੋਜ ਕਰਨੀ ਹੈ ਤੱਤ ਗਿਆਨ ਦੀ, ਸਮਝਣਾ ਤੱਤ ਗਿਆਨ ਹੈ, ਪੜ੍ਹਦੇ ਹੋ ਸਿਮਰਤ ਸ਼ਾਸਤਰ, ਤੁਸੀਂ ਇੱਧਰ ਕਿਵੇਂ ਚਲੇ ਜਾਓਗੇ? ਪਰ ਉਹ ਪਰਤਰੀਆ ਰੂਪ ਹੈ ਉਹਦੇ ਚ, ਉਹਦੇ 'ਚ ਹੋਰ ਬੁੱਧੀ ਨਾਲ ਕੋਈ ਰੂਪ ਚਿੱਤਰਣ ਕੀਤੇ ਹੋਏ ਨੇ ਉਹ ਸ਼ਾਸਤਰ, ਉਹ ਗ੍ਰੰਥਾਂ 'ਚ ਉੱਥੇ ਹੋਰ ਤਰ੍ਹਾਂ ਦਾ ਦਰਸ਼ਨ ਕਰਾਇਆ ਹੋਇਆ ਹੈ। ਉਹ ਰੂਪ ਨਾ ਪੇਖੇ ਨੇਤਰ, ਬਿਲਕੁਲ ਦੇਖਦਾ ਹੀ ਨਹੀਂ ਹੈ। ਇਹ ਨੇਤਰੋ ਮੇਰਿਓ ਹਰ ਤੋਂ ਮੈਂ ਜੋ ਧਰੀ, ਹਰ ਬਿਨਾ ਵਰਨਾ ਦੇਖੋ ਕੋਈ ਦੂਆ ਦੇਖਣਾ ਹੀ ਮਨਾ ਹੈ ਸਾਨੂੰ। ਜਿਹੜੇ ਦੁਨੀਆ ਭਰ ਦਾ ਅੰਡ ਬੰਡ ਭਾਲਦੇ ਨੇ, ਵਿੱਚੇ ਫਸ ਜਾਂਦੇ ਨੇ ਉਹ, ਮਤਲਬ ਇਹ ਕੋਈ ਨਹੀਂ ਰਹਿ ਗਿਆ।
ਜੇ ਉਹਨੇ ਪਰਤਰੀਆ ਕਹਿਤਾ, ਇੱਕ ਨਿਜ ਨਾਰੀ ਹੋ ਗਿਆ। ਪਰਤਰੀਆ ਜੇ ਆਪਾਂ ਸਟੀਕ ਹੈ ਸਮਝਣਾ ਹੋਵੇ, ਪਰਤਰੀਆ ਇੱਕ ਤਾਂ ਨਿਜ ਨਾਰੀ ਹੋ ਗਈ ਵੀ ਜਿਹੜੀ ਅੰਤਰਾਤਮਾ ਦੀ ਉਹ ਗੱਲ ਹੈ,
ਜਿਹੜੀ ਵਿਵੇਕ ਬੁੱਧੀ ਹੈ, ਕਿਸੇ ਆਦਮੀ ਨਾਲ ਜੁੜੀ ਹੋਈ ਮੱਤ ਹੈ, ਪਰਤਰੀ ਹੈ। ਜੋ ਬੁੱਧ ਮੱਤ ਹੈ ਪਰਤਰੀ ਹੈ, ਇਸਲਾਮ ਵਾਲੀ ਪਰਤਰੀ ਹੈ,
ਵੀ ਉਹ ਕਿਸੇ ਬੰਦੇ ਨਾਲ ਜੁੜ ਗਈ, ਉਹ ਬੁੱਧ ਮਤ ਨਾਲ।
ਬੰਦੇ ਨਾਲ ਜੁੜੀ ਹੋਈ ਹੈ, ਬੰਦੇ ਦੀ ਮੱਤ ਪਰਤਰੀ ਹੈ, ਉਹਦੀ ਆਪਣੀ ਤਾਂ ਹੈ ਨਹੀਂ। ਆਪਣੀ ਮੱਤ ਸੀ ਉਹਦੀ, ਉਹਨੇ ਆਪਣੀ ਮੱਤ ਤੇ ਖਰਾ ਖੋਟ ਉਹਦੀ ਪਛਾਣ ਨਹੀਂ ਕੀਤੀ। ਜੇ ਤੁਸੀਂ ਆਪਣੀ ਮੱਤ ਤੇ ਖਰੇ ਖੋਟ ਦੀ ਪਛਾਣ ਕਰੋਗੇ, ਉਹਦੇ ਬਾਅਦ ਅਡਾਪਟ, ਫਿਰ ਤੁਸੀਂ ਉਹ ਅਡਾਪਟ ਕਰ ਹੀ ਨਹੀਂ ਸਕਦੇ ਪਰਤਰੀਆ ਨੂੰ। ਕਿਉਂਕਿ ਜਦੋਂ ਰਵਿਦਾਸ ਕਹਿ ਰਿਹਾ ਹੈ, ਰਵਿਦਾਸ ਇਹੀ ਕਹਿ ਰਿਹਾ ਹੈ, ਜੇ ਤੁਹਾਡੇ ਅੰਦਰ ਤਰਕ ਨਹੀਂ ਪੈਦਾ ਹੋਇਆ, ਤਰਕ ਆਪਣੀ ਬੁੱਧੀ ਦਾ, ਤਰਕ ਨਾ ਚਾਹੇ ਪਰਮਿਆ ਚਾਹੇ, ਦੂਏ ਦੀ ਮੱਤ ਵਾਲਾ ਭਰਮ ਤੁਹਾਡੇ ਅੰਦਰ ਆ ਵੜੂਗਾ। ਪਰਤਰੀਆ ਦਾ ਪੈਦਾ ਕੀਤਾ ਹੋਇਆ ਧਰਮ ਸਾਰਾ ਤੁਹਾਡੇ ਅੰਦਰ ਆ ਵੜੂਗਾ। ਜੇ ਤੁਸੀਂ ਉਹਦੀ ਖਰਾ ਖੋਟ ਦੀ ਪਛਾਣ ਆਪ ਨਹੀਂ ਕਰੀ, ਤਾਂ ਹੀ ਕਹਾ ਗੁਰਮੁਖ ਖੋਟੇ ਖਰੇ ਪਛਾਣ, ਪਰਖੈ ਗੁਰ ਕੀ ਬਾਤ ਖਰੀ। ਇਹ ਗੱਲਾਂ ਦਾ ਸਾਵਧਾਨੀ ਉੱਥੇ ਕੀਤੀ ਹੋਈ ਹੈ,
ਇਹ ਆਪਣੀ ਅਕਲ ਨੂੰ ਨਿਜ ਨਾਰ ਕਹਾਂਗੇ।
ਸਿੱਧਾ ਨਾਲੇ ਕਰਤੀ ਦੀ। ਹਾਂ, ਆਪਣੀ ਤੁਹਾਡੇ ਕੋਲ ਅਕਲ ਹੈ, ਇਹ ਅੱਖਾਂ ਮੀਚ ਕੇ ਨਹੀਂ ਕੋਈ ਗੱਲ ਮੰਨਣੀ ਚਾਹੀਦੀ ਕਿਸੇ ਦੀ ਵੀ ਹੋਵੇ, ਚਾਹੇ ਪਰਖ ਕੇ ਮੰਨੋ। Gurbani ਨੂੰ ਵੀ ਪਰਖੋ ਨਾਲ ਦੀ ਨਾਲ। ਜਿਹੜੀ ਜੇ ਪਰਖਦੇ ਨਹੀਂ ਤੁਸੀਂ ਮੰਨਦੇ ਵੀ ਨਹੀਂ, ਬਿਨਾਂ ਪਰਖੇ ਤੇ ਕੋਈ ਚੀਜ਼ ਮੰਨੀ ਵੀ ਨਹੀਂ ਜਾ ਸਕਦੀ। ਜਿਹੜੇ ਸੁਣ ਕੇ ਉਵੇਂ ਮੰਨੀ ਜਾਂਦੇ ਨੇ ਨਾ, ਉਹਨਾਂ ਤੇ ਅਸਰ ਵੀ ਕੋਈ ਨਹੀਂ ਪੈਂਦਾ Gurbani ਦਾ। ਮੰਨਦੇ ਉਹੀ ਨੇ ਜਿਨ੍ਹਾਂ ਨੇ ਪਰਖੀ ਹੈ Gurbani. ਜਦ ਬੰਦ ਬੰਦ ਕਟਾਏ ਨਾ, ਉੱਠ ਕੇ ਭੱਜ ਜਾਂਦਾ ਆਦਮੀ ਪਹਿਲੇ ਟੱਕਰ ਨਾਲੇ, ਪਰਖੀ ਹੋਈ ਸੀ ਤਾਂ ਕਹਿਤਾ ਕੱਟ ਰਿਹਾ, ਐਵੇਂ ਕਿਵੇਂ ਕਹਿਤਾ ਬਈ, ਮਜ਼ਾਕ ਹੈ ਗੱਲਾਂ ਇਹ। ਪ੍ਰੈਕਟੀਕਲ ਦੇ ਵਿੱਚ ਖਰੇ ਉਤਰੇ ਹੋਏ ਸੀ ਉਹ ਲੋਕ। ਜਿਹੜੇ ਪਰਖਦੇ ਨਹੀਂ ਉਹ ਨਹੀਂ ਖਰੇ ਉਤਰ ਸਕਦੇ ਬਾਅਦ ਦੇ ਵਿੱਚ, ਖਰੇ ਕਿਵੇਂ ਉਤਰ ਜਾਣਗੇ?
ਜੇ ਪਰਖਦਾ ਨਹੀਂ Gurbani ਨੂੰ ਜੋ ਸੁਣਦਾ, ਉਹ ਤੁਰਦਾ ਵੀ ਗਾਹਾਂ ਹੈ ਨਹੀਂ, ਤੁਰਦਾ ਹੀ ਪਰਖਣਾ, ਕਿਉਂਕਿ ਉਹਦਾ ਹੌਸਲਾ ਹੀ ਨਹੀਂ ਬਣਦਾ ਤੁਰਦਾ।
ਨਿਜ ਨਾਰੀ ਅਸਲ ਮਨ ਦੀ ਜਿਹੜੀ ਅੰਤਰਾਤਮਾ ਦੀ ਗੱਲ ਨੂੰ ਕਹਾਂਗੇ ਜਿਹੜੀ
ਬਈ ਜਿੰਨੀ ਆਪਾਂ ਖੋਜ ਕਰਦੇ ਹਾਂ ਬਾਹਰ ਸਾਇੰਸ ਦੀ ਵੀ, ਜਿਹੜੀ ਪਰਖ ਲੈਂਦੇ ਆ, ਪਰਖੀ ਗੱਲ ਹੈ, ਤਾਂ ਹੀ ਆਪਾਂ ਗਾਹਾਂ ਵਧਦੀ ਹੈ ਖੋਜ। ਆਪਾਂ ਇੱਕ ਰਾਕਟ ਬਣਾਇਆ, ਟਾਰਗੇਟ ਤੇ ਪਹੁੰਚਿਆ ਹੀ ਨਹੀਂ, ਤੇ ਫਿਰ ਆਪਾਂ ਕਿਉਂ ਜਿੰਨਾ ਚਿਰ ਪਹੁੰਚਦੇ ਨਹੀਂ ਓਨਾ ਚਿਰ ਆਪਾਂ ਉਹਦੇ ਤੇ ਵਿਸ਼ਵਾਸ ਕਿਵੇਂ ਕਰਾਂਗੇ? ਵਿਸ਼ਵਾਸ ਤਾਂ ਜਦ ਕਰਦੇ ਨੇ, ਪਹਿਲਾਂ ਜਾਨਵਰ ਛੱਡਤੇ, ਉਹ ਛੱਡਤੇ, ਕਿੰਨਾ ਕੁਛ ਕਰਕੇ ਪਰਖ ਕੇ ਫੇਰ ਆਦਮੀ ਨੂੰ ਭੇਜਦੇ ਨੇ ਅਗਲੇ, ਤੇ ਤਸੱਲੀ ਹੋ ਜਾਂਦੀ ਹੈ। ਤਸੱਲੀ ਹੁੰਦੀ ਉਹ ਮੰਨਦੀ ਤਾਂ ਜੇ ਪਰਖੇ, ਪਰਖੇ ਬਿਨਾਂ ਨਹੀਂ ਤਸੱਲੀ ਹੁੰਦੀ। ਆਦਮੀ ਨੂੰ ਨਹੀਂ ਆਪਾਂ ਪਰਖਦੇ, ਆਦਮੀ ਨੂੰ ਨਹੀਂ ਪਰਖਦੇ, ਪਰਖਦੇ ਆ ਤਾਂ ਵਿਸ਼ਵਾਸ ਕਰਦੇ ਆ ਪਰਖ ਕੇ। ਪਰਖੇ ਬਿਨਾਂ ਤਾਂ ਵਿਸ਼ਵਾਸ ਕਰਦਾ ਹੀ ਨਹੀਂ ਮਨ ਕਿਸੇ ਤੇ, ਔਰ ਕਰਨਾ ਚਾਹੀਦਾ ਵੀ ਹੈ ਨਹੀਂ। ਧੋਖਾ ਕੌਣ ਖਾਂਦਾ? ਜੋ ਬਿਨਾਂ ਪਰਖੇ ਤੇ ਵਿਸ਼ਵਾਸ ਕਰਦਾ, ਧੋਖਾ ਉਹ ਖਾਂਦਾ। ਜਿੰਨੇ ਵੀ ਸੰਤਾਂ ਕੋਲ ਧੋਖਾ ਖਾਧਾ, ਉਹਨਾਂ ਨੇ ਖਾਧਾ, ਪਰਖਿਆ ਹੈ ਨਹੀਂ ਸੰਤਾਂ ਨੂੰ, ਪਹਿਲਾਂ ਅੰਧ ਵਿਸ਼ਵਾਸ ਕਰ ਲਿਆ। ਜਿੱਥੇ ਅੰਧ ਵਿਸ਼ਵਾਸ ਕਰਦਾ ਉੱਥੇ ਧੋਖਾ ਹੋਊਗਾ।
ਜਾਂ ਲਹਿਣੇ ਨੇ Nanak ਵਾਲੀ ਲਈ, ਉਹ ਪੜਤਰੀਆ ਨਹੀਂ ਸੀ ਅਸਲ ਦੇ ਵਿੱਚ, ਉਹ ਤਾਂ ਫਿਰ ਉਹੀ ਮਤ ਸੀ ਅੰਤਰਾਤਮਾ ਦੀ ਟੈਲੀ ਕਰਕੇ ਤਾਂ ਐਕਸੈਪਟ ਕੀਤੀ Nanak ਵਾਲੀ ਨੇ।
ਉਹ ਐਕਸੈਪਟ ਹੀ ਕਰਦਾ।
ਆਖੀ ਹੈ।
ਓਹੋ, ਉਹ ਤਾਂ ਕਹਿੰਦਾ ਹੀ ਸੀ ਵੀ ਮੂਰਤੀ ਜੋ ਹੁੰਦਾ, ਉਹ ਕਹਿੰਦਾ ਤੇਰੇ ਵਾਲੀ ਮੂਰਤੀ ਚ ਹੈ, ਉਹ ਚ ਨਹੀਂ ਹੈ, ਉਹ ਤਾਂ ਡੈਡ ਹੈ। ਐ ਮੂਰਤੀ ਦੀ ਉਹ ਪ੍ਰਤਿਮਾ ਹੈ, ਮੂਰਤੀ ਕਿੱਥੇ ਹੈ? ਉਹ ਮੂਰਤੀ ਨਹੀਂ ਹੈ, ਉਹ ਪ੍ਰਤਿਮਾ ਹੈ ਮੂਰਤੀ ਦੀ ਅਸਲ ਦੇ ਵਿੱਚ। ਮੂਰਤੀ ਨਹੀਂ ਹੁੰਦੀ ਉਹ, ਮੂਰਤੀ ਸਰੀਰ ਹੁੰਦਾ ਜਿਉਂਦਾ। ਕਹਿੰਦਾ ਕਿੰਨੀਆਂ ਮੂਰਤੀਆਂ ਆਈਆਂ ਨੇ, ਸੰਤ ਬੋਲਦੇ ਨਹੀਂ, ਮੂਰਤੀ ਜਿਉਂਦੇ ਸਰੀਰ ਨੂੰ ਕਹਿੰਦੇ ਨੇ।
ਤਾਂ ਹੀ ਸਾਚੀ ਮੂਰਤ ਹੈ ਜੀ।
ਹਾਂ, ਸਾਚੀ ਮੂਰਤ ਇਹੀ ਹੈ, ਉਹ ਝੂਠੀ ਮੂਰਤ ਹੈ, ਉਹਨੂੰ ਅਸੀਂ ਮੂਰਤ ਕਹਿੰਦੇ, ਮੂਰਤ ਹੈ ਨਹੀਂ ਉਹ।
ਸਰ।
ਸੰਤਾਂ ਦਾ ਇਹ ਹੈ ਬੋਲੀ, ਕਿੰਨੀਆਂ ਮੂਰਤੀਆਂ ਨੇ ਜੀ, ਕਹਿੰਦੇ ਨਹੀਂ, ਤੇ ਝੂਠ ਬੋਲਦੇ ਨੇ ਉਹ। ਅਸਲ 'ਚ ਬੋਲੀ ਇਹੀ ਹੈ, ਉਹਦੀ ਬਜਾਏ ਉਹ ਮੂਰਤੀ ਪੱਥਰ ਵਾਲੀ ਅਸੀਂ ਜੇ ਦੂਈ ਬਣਾਈ ਰੱਖ ਲਈ, ਇਹ ਮੂਰਤੀ ਛੱਡਤੀ। ਗੱਲ ਠੀਕ ਸੀ, ਇਹ ਮੂਰਤੀ 'ਚ ਹੈ, ਇਹ ਚੋਂ ਮਿਲਦਾ ਹੈ, ਪਰ ਮੂਰਤੀ ਤੇ ਨਕਲੀ ਬਣਾ ਲਈ ਨਾ। ਪ੍ਰੋਬਲਮ ਕੁਛ ਨਹੀਂ ਹੈ, ਮੈਂ ਥੋੜਾ ਜਿਹਾ ਹੀ ਉਹ ਫਰਕ ਹੈ, ਕੱਖ ਦੇ ਉਹਲੇ ਲੱਖ ਹੋਇਆ ਹੋਇਆ, ਫਰਕ ਫੁਰਕ ਕੁਛ ਨਹੀਂ ਹੈ। ਇਸ ਕਰਕੇ ਲੋਕ ਮੰਨ ਗਏ, ਇਸ ਕਰਕੇ ਲੋਕ ਮੰਨ ਗਏ। ਉਹ ਕਹਿੰਦੇ ਵੀ ਗੱਲ ਤਾਂ ਠੀਕ ਹੈ, ਤੂੰ ਮੂਰਤੀ ਜਿਹੜੀ ਤੇਰੀ ਮੂਰਤ ਹੈ ਇਹਦੇ ਵਿੱਚ ਲੱਭ, ਇਹਦੇ ਚ ਹੈਗਾ। ਤੁਰੀ ਮਾਟੀ ਕਾ ਪੁੱਤਰਾ ਕੈਸੇ ਨੱਚਦਾ ਹੈ, ਇਹਦੇ ਚ ਹੈ, ਉਹ ਨੱਚ ਕੇ ਦਿਖਾਵੇ। ਉਹ ਜਿਹੜੀ ਮੂਰਤੀ ਦੀ ਤੂੰ ਪੂਜਾ ਕਰਦਾ ਉਹ ਤਾਂ ਆਪਣਾ ਮੂੰਹ ਨਹੀਂ ਸਾਫ਼ ਕਰ ਸਕਦੀ।
ਐ ਗੱਲਾਂ ਹੀ ਕਹੀਆਂ, ਮੂਰਤੀ ਦੀ ਬੇਇੱਜ਼ਤੀ ਨਹੀਂ ਕੀਤੀ। ਮੂਰਤੀ ਦੀ ਬੇਇੱਜ਼ਤੀ ਤੁਸੀਂ ਕੀਤੀ ਹੈ, ਨਕਲੀ ਮੂਰਤੀ ਬਣਾ ਲਈ ਅਸਲੀ ਨੂੰ ਛੱਡ ਕੇ, ਉਹ ਤਾਂ ਉਹਨਾਂ ਨੇ ਕੀਤੀ ਹੈ ਬੇਇੱਜ਼ਤੀ। ਸਾਨੂੰ ਨੀਚ ਕਹਿੰਦੇ ਨੇ, ਅਸਲੀ ਮੂਰਤ ਨੂੰ ਨੀਚ ਬਣਾਤਾ। ਉਹ ਮੂਰਤੀ ਸੋਨੇ ਦੀ ਆ ਕਿਸ ਚੀਜ਼ ਦੀ ਬਣਾ ਕੇ ਉਹਨੂੰ ਉਹਦੀ ਪੂਜਾ ਕਰਨ ਲੱਗ ਗਏ। ਇਹ ਬਲੈਕਮੇਲ ਸੀ, ਹੋਰ ਕੁਝ ਨਹੀਂ।
ਅਸਲੀ ਡੁਪਲੀਕੇਟ ਨੂੰ ਪੂਜਣ ਲੱਗ ਗਏ।
ਆਹੋ ਬਈ, ਉਹਨਾਂ ਨੇ ਆਪਣਾ ਬਿਜ਼ਨਸ ਚਲਾ ਲਿਆ, ਧੰਦਾ ਚੱਲ ਗਿਆ ਉਹਨਾਂ ਦਾ ਵਧੀਆ।
ਹੁਣ ਵੀ ਚੱਲਦਾ ਹੀ ਹੈ।
ਹਾਂ,
ਸੰਤ ਕੀ ਟਹਿਲ ਸੰਤ ਸੰਗ ਹੇਤ।
ਜਿਹੜੀ ਫਿਰ ਇਹਦਾ ਮਤਲਬ ਲੈਣੇ ਤੋਂ ਪਹਿਲਾਂ ਸੀ ਉਹ ਪਰਤਰੀਆ ਸੀ, ਜਿਹੜੀ ਸਟੈਂਡ ਬਾਹਰਲੀ ਮੂਰਤੀ 'ਚ ਮੰਨਦਾ ਸੀ ਉਹ ਪਰਤਰੀਆ ਮੰਨੀ ਜਾਊਗੀ।
ਜੇ ਉਹਦੀ ਅੰਦਰਲੀ ਤਸੱਲੀ ਹੋਈ ਤਾਂ ਹੀ ਬਹਿ ਗਿਆ, ਗਾਹਾਂ ਗਏ ਹੀ ਨਹੀਂ। ਪਰ ਤੇਰਿਆ ਮੰਨ ਕੇ ਤਾਂ ਚੱਲਿਆ ਸੀ
ਲੱਭਦਾ
ਗਾਹਾਂ। ਜਦ ਉਹਨੂੰ ਉਹਦੇ ਵਾਲੀ ਦਿਖਾਈ ਅੰਦਰ ਵਾਲੀ ਮਤ, ਆਪਣੇ ਵਾਲੀ, ਕਹਿੰਦਾ ਵੀ ਗੱਲ ਤਾਂ ਠੀਕ ਹੈ। ਤੂੰ ਤੁਰ ਕੇ ਚਲਿਆ ਜਾਏਂਗਾ ਐਡੀ ਦੂਰ, ਤੇਰੇ ਵਾਲੀ ਮੂਰਤ ਉਹ ਤੁਰ ਕੇ ਤੈਨੂੰ ਦਰਸ਼ਨ ਦੇਵੇ ਘਰ ਆ ਕੇ, ਜੋ ਸੱਚੀ ਹੈ। ਤੂੰ ਉੱਥੇ ਕਾਹ ਚੱਲਿਆ? ਉਹ ਤੈਨੂੰ ਘਰ ਵੀ ਦਰਸ਼ਨ ਦੇ ਸਕਦੀ ਹੈ। ਫਿਰ ਜੇ ਉੱਥੇ ਜਾ ਕੇ ਦਰਸ਼ਨ ਕਰ ਲੈਣ, ਫਿਰ ਉਹ ਕੁਝ ਨਹੀਂ ਹੈ। ਉਦੋਂ ਤਾਂ ਕੋਈ ਬੰਦਾ ਹੋਵੇ ਸੁਨੇਹਾ ਤੇ ਜੇ ਪਤਾ ਲੱਗ ਜਾਵੇ ਵੀ ਤੇਰਾ ਭਗਤ ਉੱਥੇ ਬੈਠਾ, ਉਹ ਆਪ ਆ ਕੇ ਦਰਸ਼ਨ ਦੇ ਦੇਵੇ। ਉਹਨਾਂ ਦਾ ਕੋਈ ਬੰਦਾ ਵੀ ਦਰਸ਼ਨ ਦੇ ਸਕਦਾ ਤੈਨੂੰ ਆ ਕੇ, ਪਰ ਇਹ ਕਿਵੇਂ ਦੇ ਦੂ? ਲੇਕਿਨ ਨਹੀਂ, ਤਰਕ ਕਰਦੇ ਹੀ ਨਹੀਂ। ਤਰਕ ਕਰਨਾ ਪਾਪ ਸਮਝਦੇ ਨੇ।
ਸ਼ਰਧਾ ਤਰਨ ਨਹੀਂ ਕਰਨੀ।
ਤਰਕ ਨਹੀਂ ਕਰਨਾ, ਤਰਕ ਤਾਂ ਕਰਨਾ ਮਨਾ ਕੀਤਾ ਹੈ, ਪਾਪ ਹੈ ਤਰਕ।
ਇਹਨਾਂ ਨੇ ਅਰਥੇ ਬਾਹਰਲੀ ਪਰਤਰੀਆ ਕਰਤੇ ਸਾਰੇ ਟੀਕਾਕਾਰਾਂ ਨੇ, ਪਰਤਰੀਆ ਰੂਪ ਨਾਲ ਪੇਖੇ ਨੇਤਰ।
ਹਾਂ, ਜਨਾਨੀ ਦੇ ਪੜਾਈ ਦੇ ਮੂੰਹ ਹੈ।
ਪਰ
ਜਨਾਨੀ ਦੇ
ਤ੍ਰਿਆ ਤਾਂ ਕਹਿੰਦੇ ਨਹੀਂ ਉਹਨੂੰ, ਤ੍ਰਿਆ ਕਿੱਥੇ ਕਹਿੰਦੇ? ਉਹਦੇ ਵਾਸਤੇ ਔਰਤ ਆਇਆ, ਨਾਰੀ ਆਇਆ, ਨਾਰੀ ਦਾ ਲਫ਼ਜ਼ ਆਇਆ ਉਹਦੇ ਵਾਸਤੇ, ਤ੍ਰਿਆ ਤਾਂ ਆਇਆ ਹੀ ਨਹੀਂ। Gurbani ਤ੍ਰਿਆ ਲਫ਼ਜ਼ ਨਹੀਂ ਆਇਆ, ਵੇਦ ਵਿੱਚ ਤ੍ਰਿਆ ਲਫ਼ਜ਼ ਨਹੀਂ ਆਇਆ ਔਰਤ ਵਾਸਤੇ, ਨਾਰੀ ਆਇਆ ਜ਼ਰੂਰ। ਘਰ ਕੀ ਨਾਰ ਤੇ ਅੱਗੇ ਆਂਦਾ, ਉੱਥੇ ਵੀ ਨਾਰ ਆਇਆ, ਕਿ ਉੱਥੇ ਦੋ ਆਏ ਨੇ ਡਬਲ। ਉੱਥੇ ਜਿਹੜਾ ਫਿਜ਼ੀਕਲ ਬਾਹਰਲੀ ਹੈ, ਆਪਾਂ ਸਮਾਜਿਕ ਤੌਰ ਤੇ ਘਰ ਕੀ ਨਾਰ ਹੈ ਆਪਾਂ ਜਿਹਨੂੰ ਕਹਿੰਦੇ ਆ, ਉਹਦੇ ਨਾਲ ਕੰਪੈਰੀਜ਼ਨ ਕਰਨ ਵਾਸਤੇ ਉਹਨੂੰ ਕਿਹਾ ਵੀ ਜਿਵੇਂ ਅੰਧਾ ਹੈ ਉਹ, ਪਰ ਨਾਰੀ ਸੋ ਘਾਲੇ ਧੰਦਾ, ਜਿਵੇਂ ਸਮਾਜ ਦੇ ਵਿੱਚ ਅਸੀਂ ਉਹਨੂੰ ਬੁਰਾ ਗਿਣਦੇ ਹਾਂ, ਇਹੋ ਜਿਹੇ ਨਿਰਾਕਾਰ ਦੇ ਘਰ ਜਾ ਕੇ ਉਹਨੂੰ ਬੁਰਾ ਗਿਣਦੇ ਨੇ, ਪਾਗਲ ਗਿਣਦੇ ਨੇ, ਅੰਧਾ ਗਿਣਦੇ ਨੇ, ਬੇਵਕੂਫ ਗਿਣਦੇ ਨੇ, ਮੂਰਖ ਗਿਣਦੇ ਨੇ। ਅਸੀਂ ਸਮਾਜ ਵਿੱਚ ਗਿਣਦੇ ਹਾਂ ਜਿਵੇਂ, ਐਵੇਂ ਦਰਗਾਹ ਦੇ ਵਿੱਚ ਉਹ ਮੂਰਖ ਗਿਣਿਆ ਜਾਂਦਾ।
ਉਹ ਕੰਪੈਰੀਜ਼ਨ ਕਰਕੇ ਦਿਖਾਇਆ। ਨਾਰੀ ਲਫ਼ਜ਼ ਤਾਂ ਉੱਥੇ ਵਰਤਿਆ, ਤ੍ਰਿਆ ਤਾਂ ਵਰਤਿਆ ਹੀ ਨਹੀਂ ਹੋਇਆ। ਤ੍ਰਿਆ ਤਾਂ ਉੱਥੇ ਵਰਤਿਆ ਹੈ ਜਦ ਕਹਿੰਦੇ ਨੇ ਅਲਪ ਸੁਖ ਛਾੜ ਪਰਮ ਸੁਖ ਪਾਵਾ। ਜਦੋਂ ਅਲਪ ਸੁੱਖਾਂ ਦਾ ਤਿਆਗ ਕਰ ਦਿੰਦਾ ਹੈ, ਪਰਮ ਸੁੱਖ ਦਾ ਜਿਹੜੀ ਹੈ ਉਹਦੀ ਪ੍ਰਾਪਤੀ ਕਰ ਲੈਂਦਾ ਹੈ, ਫਿਰ ਇਹ ਤ੍ਰਿਆ ਉਹ ਕੰਤ ਕਹਾਵਾ। ਆਹ ਡੈਫੀਨੇਸ਼ਨ ਤ੍ਰਿਆ ਦੀ ਤਾਂ, ਤ੍ਰਿਆ ਦੇ ਸਾਡੇ ਕੋਲ ਡੈਫੀਨੇਸ਼ਨ ਹੈ। ਫਿਰ ਇਹ ਤ੍ਰਿਆ ਹੈ ਆਪ, ਉਹ ਕੰਤ ਹੈ। ਸ਼ਬਦ Guru ਸੁਰਤ ਤ੍ਰਿਆ, ਸ਼ਬਦ ਕੰਤ ਹੈ।
ਹਰ ਤ੍ਰਿਆ ਰੂਪ ਨਾ ਪੇਖੇ ਨੇਤਰ।
ਹਾਂ, ਪਰ ਤ੍ਰਿਆ ਦੂਜੀ ਜਿਹੜੀ ਮੱਤ ਹੈ, ਕਿਸੇ ਦੀ ਮੱਤ ਹੈ, ਬਗਾਨੀ ਮੱਤ, ਉਹ ਦਾ ਬਿਲਕੁਲ ਉਹਨੂੰ ਸਮਝਣ ਦੀ ਲੋੜ ਹੀ ਨਹੀਂ। ਨੇਤਰ ਹੈ ਨਾਲੇ, ਅੱਖਾਂ ਤਾਂ ਹੈ ਨਹੀਂ ਇੱਥੇ। ਨੇਤਰ ਤਾਂ ਅੰਦਰਲੀ ਅੱਖ ਹੁੰਦੀ ਹੈ ਫਿਰ
ਦੇਖਣ ਵਾਲੇ ਪੇਖੇ,
ਤੇ ਅੰਦਰਲੀ ਅੱਖ ਨਾਲ ਬਾਹਰਲਾ ਸਰੀਰ ਕਿਵੇਂ ਦੀ ਜੂ ਬਈ? ਲਫ਼ਜ਼ ਨੇਤਰ ਵਰਤਿਆ ਇੱਥੇ, ਅੱਖ ਨਹੀਂ ਵਰਤਿਆ। ਅੱਖਾਂ ਬਾਝੋਂ ਵੇਖਣ ਦੀ ਗੱਲ। ਦੂਜੀ ਮੱਤ ਦਾ ਜਿਹੜਾ ਹੈ ਗਿਆਨ, ਉਹਨੂੰ ਸਮਝਣ ਦੀ ਕੋਸ਼ਿਸ਼ ਨਾ ਕਰੇ, ਸਮਝਣ ਦੇ ਉਹਦੇ ਨੇੜੇ ਹੀ ਨਾ ਜਾਵੇ, ਸਮਝਣ ਵਾਲੇ ਪਾਸੇ। ਹਾਂ,
ਸਾਧ ਕੀ ਟਹਿਲ ਸੰਤ ਸੰਗ ਹੇਤ।
ਇਹਨਾਂ ਨੂੰ ਇਸ ਗੱਲ ਨੂੰ, ਵੇਦ ਵਿੱਚ ਆਈ ਹੋਈ ਗੱਲ ਹੈ, ਇੱਥੇ ਇਸ ਗੱਲ ਦਾ ਮਿਸਯੂਜ਼ ਬਹੁਤ ਕੀਤਾ ਉਹਨਾਂ ਨੇ ਵੀ ਲਿਖਤਾ, ਕੁਰਾਨ ਵਾਲਿਆਂ ਨੇ, ਕੁਰਾਨ ਇਸਲਾਮ ਤੋਂ ਬਿਨਾਂ ਸੁਣਨਾ ਹਰਾਮ ਹੈ। ਬਾਕੀ ਇਹਨਾਂ ਨੇ ਹਰਾਮ ਨਹੀਂ ਕਿਹਾ ਹੋਇਆ, ਪਤਰਿਆ ਰੂਪ ਨ ਪੇਖੇ, ਹਰਾਮ ਰੂਪ ਨਹੀਂ ਕਿਹਾ ਹੋਇਆ। ਟਾਈਮ ਵੇਸਟ ਨਾ ਕਰੇ, ਭੁਲੇਖਾ ਪੈ ਜਾਊਗਾ, ਨੁਕਸਾਨ ਹੋ ਜਾਊਗਾ, ਇਹੋ ਜਿਹੀ ਗੱਲ ਕਹੀ। ਉਹਨਾਂ ਨੇ ਕਿਹਾ ਹਰਾਮ ਹੈ, ਉਹਨਾਂ ਨੇ ਕਿਹਾ ਠੀਕ ਮਤ ਬਣਾ ਸੁਣ ਲਿਓ। ਇੱਥੇ ਪਰਤਰੀਆ ਕਿਹਾ ਉਹਨਾਂ ਨੇ, ਇਸਲਾਮ ਦੀ ਗੱਲ ਕਰਤੀ। ਹਾਂਜੀ,
ਸਾਧ ਕੀ ਟਹਿਲ ਸੰਤ ਸੰਗ ਹੇਤ।
ਬਗਾਨੀ ਮਤ ਕਹਾਂਗੇ ਵੀ ਜਿੱਥੇ ਇਹਦੇ ਗਿਆਨ ਤੋਂ ਬਿਨਾਂ ਕੋਈ ਹੋਰ ਗੱਲ ਸੁਣਾ, ਉਹਨੂੰ ਬਗਾਨੀ ਮਤ ਤੋਂ ਬਿਨਾਂ, ਜਿੱਥੇ ਆਤਮਾ ਦੇ ਗਿਆਨ ਤੋਂ ਬਿਨਾਂ ਕੋਈ ਹੋਰ ਗੱਲ, ਉਹ ਬਗਾਨੀ ਮਤ ਮੰਨੀ ਜਾਊਗੀ।
ਆਤਮ ਗਿਆਨ ਤੋਂ ਬਿਨਾਂ, ਆਤਮ ਗਿਆਨ ਤੋਂ ਬਿਨਾਂ ਹੋਰ ਜਿਹੜੀ ਵੀ ਮੱਤ ਹੈ ਜੀ, ਆਤਮ ਗਿਆਨ ਤੋਂ ਹਟਵੀਂ ਗੱਲ ਹੈ, ਉਹ ਦੇਖੇ ਹੀ ਨਾ। ਹਾਂਜੀ,
ਸਾਧ ਕੀ ਟਹਿਲ ਸੰਤ ਸੰਗ ਹੇਤ।
ਸਾਧ ਕੀ ਟਹਿਲ, ਟਹਿਲ ਕਿਹਦੀ ਕਰੇ? ਸਾਧ ਦੀ। ਸਾਧ ਕੌਣ ਹੈ? ਮਨ ਕਰਕੇ ਸਾਧ ਹੈ। ਹੁਣ ਜਿਹੜਾ ਮਨ ਬਦਲ ਰਿਹਾ ਹੈ, ਇੱਛਾ ਰੱਖਦਾ ਬਦਲਣ ਦੀ ਆਪਣੇ ਆਪ ਨੂੰ, ਭੁੱਖਾ ਜਿਹਦੇ ਅੰਦਰ ਨਾਮ ਦੀ ਮਨ ਦੀ, ਉਹਦੀ ਟਹਿਲ ਕਰੇ।
ਉਹਦੇ ਤੇ ਟਾਈਮ ਵੇਸਟ ਕਰੇ, ਉਹਦੇ ਤੇ ਮਿਹਨਤ ਕਰ ਲਵੇ।
ਆਪਣੇ ਮਨ ਤੇ
ਕਿ
ਜਿਹੜਾ ਬਦਲ ਰਿਹਾ।
ਆਪਣਾ ਕਿੱਥੇ ਬਦਲ ਰਿਹਾ ਹੈ? ਜੇ ਕੋਈ ਲੈਣੇ ਦਾ ਮਨ ਬਦਲ ਰਿਹਾ ਚਾਹੁੰਦਾ, ਉੱਥੇ Nanak ਨੇ ਉਹਦੀ ਟਹਿਲ ਕਰ ਲਈ,
ਅੱਛਾ, Nanak ਨੇ ਉੱਥੇ ਮਿਹਨਤ ਕੀਤੀ।
ਟਹਿਲ।
ਟਹਿਲ ਕਰ ਲਈ। ਟਹਿਲ ਕਿਸੇ ਸੈਕਿੰਡ ਆਦਮੀ ਦੀ ਕਰੀਦੀ ਹੁੰਦੀ ਹੈ। ਸੇਵਾ ਟਹਿਲ ਕੋਈ ਗੱਲ ਹੈ।
ਹਾਂ, ਸਾਧ ਕੀ ਟਹਿਲ ਸੰਤ ਸੰਗ ਹੇਤ।
ਸਾਧ ਬੇਟਾ।
ਸਾਧ ਦੀ ਟਹਿਲ ਕਰੇ, ਉਹ ਸਾਕਤ ਦੀ ਟਹਿਲ ਕਰਨ ਦੀ ਲੋੜ ਨਹੀਂ ਹੈ। ਉਹ ਸਮਝਦਾ ਗੱਲ ਕੀ ਹੈ?
ਹਾਂ, ਵੀ ਜਿਹੜਾ ਸੱਦਣਾ ਚਾਹੁੰਦਾ ਉਹਨੂੰ ਸਾਧੇ।
ਹਾਂ, ਜਿਹੜਾ ਇੱਛੁਕ ਹੈ ਸਮਝਣ ਦਾ, ਉਹਦੇ ਤੇ ਜਿੰਨਾ ਮਰਜ਼ੀ ਟਾਈਮ ਵੇਸਟ ਕਰ ਲਓ, ਪਰ ਜਿਹੜਾ ਇੱਛੁਕ ਨਹੀਂ ਉੱਥੇ ਨਹੀਂ ਐਨਰਜੀ ਵੇਸਟ ਕਰਨ ਦੀ ਲੋੜ,
ਹੂੰ ਹੂੰ
ਉੱਥੇ ਲੋੜ ਨਹੀਂ ਹੈ ਤੁਹਾਨੂੰ। ਕਿਹਾ ਨਹੀਂ ਬਈ
ਮੂਰਖੇ ਨਾਲ ਨਾ ਲੱਗੀਏ,
ਨਹੀਂ ਪਟਣ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਮੋਲ, ਕਿਹਾ ਹੀ ਹੋਇਆ ਕਬੀਰ ਦਾ, ਉਹੀ ਗੱਲ ਹੈ।
ਕਬੀਰ ਗੁਨਾ ਕੀ ਗਾਠੜੀ ਪਾਰ ਖਾ ਕੇ ਖੋਲ।
ਹਾਂ, ਪਾਰਖੂ ਅੱਗੇ ਖੋਲ, ਰਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ, ਨਹੀਂ ਪਟਣ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਮੋਲ। ਕੀ ਲੋੜ ਹੈ ਮੈਂ ਐਨਰਜੀ ਵੇਸਟ ਕਰਨ ਦੀ? ਹਾਂ, ਉੱਥੇ ਐਨਰਜੀ ਵੇਸਟ ਕਰਨ ਦੀ ਲੋੜ ਹੈ ਜਿੱਥੇ ਜਿਹੜਾ ਸਾਧ ਹੈ,
ਸਾਧ ਕੀ ਟਹਿਲ ਸੰਤ ਸੰਗ ਹੇਤ।
ਸੰਤ ਸੰਗ ਹੇਤ, ਸੰਤਾਂ ਦੇ ਨਾਲ ਹੇਤ ਰੱਖੋ, ਜਿਨ੍ਹਾਂ ਦੇ ਅੰਦਰ ਸ਼ਾਂਤੀ ਹੈ, ਮਾਇਆ ਦੀ ਭੁੱਖ ਨਹੀਂ ਹੈ, ਉਹਨਾਂ ਦੇ ਨਾਲ ਰੱਖੋ ਪ੍ਰੇਮ। ਜਿਹੜੇ ਮਾਇਆਧਾਰੀ ਨੇ, ਮਾਇਆ ਦੇ ਬੜੇ ਬੜੇ ਡੇਰੇ ਬਣਾਉਣ ਵਾਲੇ, ਮਾਇਆ ਦੇ ਰਾਜ ਦੀ ਗੱਲਾਂ ਕਰਨ ਵਾਲੇ, ਉਹਨਾਂ ਤੋਂ ਦੂਰੀ ਬਣਾ ਕੇ ਰੱਖੋ। ਆਪਾਂ ਨੇ ਕੀ ਲੈਣਾ, ਕਰਦੇ ਰਹਿਣ ਉਹ, ਤਲਵਾਰਾਂ ਚਲਾਉਣ ਚਾਹੇ ਗੋਲੀਆਂ ਚਲਾਉਣ, ਸਿੱਧੀਆਂ ਚਲਾਉਣ ਚਾਹੇ ਪੁੱਠੀਆਂ ਚਲਾਉਣ,
ਸਾਗਰ ਸਾਗ ਨਾ ਕੀਜੀਏ ਦੂਰੋਂ ਜਾਈਏ ਕਰਾਓ।
ਠੀਕ ਹੈ ਜੀ। ਆਪਾਂ ਨੇ ਕੀ ਲੈਣਾ?
ਕਰਨ ਨਾ ਸੁਣੇ ਕਾਹੂ ਕੀ ਨਿੰਦਾ।
ਹਾਂ, ਜਿਹੜੇ ਕਰਨ ਨੇ, ਅੰਦਰਲੇ ਕਰਨ ਨੇ, ਨਾ ਸੁਣਿਆ ਕਾਹੂ ਕਿ ਨਿੰਦਾ। ਨਿੰਦਿਆ ਸੁਣਨ ਦੀ ਇੱਛਾ ਜਿਹੜੀ ਹੈ ਨਾ, ਇਹ ਨਾ ਰੱਖੋ। ਨਿੰਦਿਆ ਨਹੀਂ ਸੁਣਨੀ ਕਿਸੇ ਦੀ, ਨਿੰਦਿਆ ਨਾ ਸੁਣਨੀ ਹੈ ਨਾ ਕਰਨੀ ਹੈ। ਮੱਤ ਜ਼ਰੂਰ ਦੇਣੀ ਹੈ ਕਿਸੇ ਨੂੰ, ਪੁੱਠੀ ਜੇ ਜਾਂਦਾ ਪੁੱਠੇ ਪਾਸੇ ਨੂੰ ਸਿੱਧੀ ਮੱਤ ਦੇਣੀ ਹੈ। ਉਹ ਜੇ ਉਹਨੂੰ ਨਿੰਦਿਆ ਸਮਝ ਲਵੇ ਉਹਦੀ ਗਲਤੀ ਹੈ। ਫਿਰ ਜੇ ਉਹਨੂੰ ਉਹ ਨਿੰਦਿਆ ਸਮਝਦਾ ਕੋਈ, ਫਿਰ ਉਹ ਨਿੰਦਿਆ ਹੈ ਨਹੀਂ। ਵੈਸੇ ਜੇ ਕੋਈ ਖੂਹ 'ਚ ਡਿੱਗਦੇ ਨੂੰ ਬਚਾ ਦੇਵੇ, ਪੁੱਠੇ ਪਾਸੇ ਜਾਂਦੇ ਨੂੰ ਬਚਾ ਦੇਵੇ, ਇੱਧਰ ਪਾਈ ਚੱਲਿਆ ਤਾਂ ਤੂੰ ਹੈ, ਇੱਧਰ ਕੋਈ ਮੁੜ ਕੇ ਤਾਂ ਆਇਆ ਨਹੀਂ, ਇੱਧਰ ਨੂੰ ਕਿਹਾ ਮੁੜ ਕੇ ਨਹੀਂ ਆਇਆ। ਬਸ ਉਹਨੂੰ ਦੱਸਣਾ ਹੀ ਆ, ਮੰਨੇ ਨਾ ਮੰਨੇ, ਅਗਾਂਹ ਵੀ ਨਹੀਂ ਪਹੁੰਚਿਆ ਉਹ। ਜੇ ਉਹ ਅੱਗੇ ਕਹੇ ਵੀ ਫਿਰ ਖੜ ਜਾਵੇ ਵੀ ਫਿਰ ਰਾਹ ਠੀਕ ਕਿਹੜਾ, ਵੀ ਇਹ ਰਾਹ ਚਲਿਆ ਜਾ। ਜੇ ਇੰਨੀ ਗੱਲ ਤੇ ਬਾਅਦ ਜੇ ਪੁੱਛਦਾ ਹੈ ਵੀ ਰਾਹ, ਇਹਦਾ ਮਤਲਬ ਇਹਨੂੰ ਪਤਾ ਹੋਊ ਰਾਹ ਦਾ, ਫਿਰ ਜੇ ਗਾਹਾਂ ਗੱਲ ਸ਼ੁਰੂ ਕਰ ਦੋ, ਉਹਨੂੰ ਦੱਸ ਦੋ ਵੀ ਰਾਹ ਤਾਂ ਹੈ, ਇਸ ਰਾਹ ਤਾਂ ਬਹੁਤ ਉੱਪੜ ਗਏ, ਇਸ ਰਾਹ ਕੋਈ ਨਹੀਂ ਉੱਪੜਿਆ ਅੱਜ ਤੱਕ। ਹਾਂਜੀ,
ਕਰਨ ਨਾ ਸੁਣੇ ਕਾਹੂ ਕੀ ਨਿੰਦਾ, ਸਭ ਤੇ ਜਾਣੇ ਆਪਸ ਕੋ ਮੰਦਾ।
ਸਭ ਤੇ ਜਾਣੇ ਆਪਸ ਕੋ ਮੰਦਾ, ਆਪਣੇ ਆਪ ਨੂੰ ਸਾਰਿਆਂ ਨੂੰ ਕੋਈ ਚੰਗਾ ਨਾ ਮੰਨੇ ਫਿਰ ਵੀ ਠੀਕ ਹੈ ਜੀ। ਹਮ ਸਾਰਿਆਂ ਨੂੰ ਮੰਦਾ ਹੀ ਮੰਨੇ।
ਆਪਸ ਕੋ ਸਭ ਤੇ ਜਾਣੇ ਆਪਸ ਕੋ ਮੰਦਾ।
ਮੰਦਾ ਕਿਸ ਤਰੀਕੇ ਨਾਲ ਜਾਣੇ? ਮੰਦਾ ਭਾਅ ਹੈ ਮੇਰਾ, ਰੇਟ ਮੰਦਾ ਮੇਰਾ, ਫ੍ਰੀ ਜਿਵੇਂ ਸੌਦਾ ਵੇਚਦਾ ਕੋਈ, ਮੰਦਾ ਕੌਣ ਵੇਚਦਾ?
ਜਦੋਂ ਕੋਈ ਗਾਹਕ ਨਾ ਹੋਵੇ, ਜਦੋਂ ਕੋਈ ਗਾਹਕ ਨਾ ਹੋਵੇ, ਬੰਦਾ ਵੇਚ ਦਿੰਦਾ ਸਾਰੇ ਯਾਰ।
ਹਾਂ,
ਮੰਦੇ ਦੇ ਮਤਲਬ ਕਲੀਅਰ ਹੋ ਰਹੇ ਨੇ ਵੀ ਮੰਦਾ।
ਰੇਟ ਉਹ ਤੇਜ਼ ਨਹੀਂ ਲਾਉਂਦਾ, ਮੰਦਾ ਰੇਟ ਲਾਉਂਦਾ।
ਆਪਣੇ ਆਪ ਨੂੰ ਬੁਰਾ ਨਹੀਂ ਮੰਦਾ ਵਾ ਮੰਦੇ।
ਹਾਂ, ਉਹ ਮੰਦਾ ਹੈ, ਉਹਦਾ ਰੇਟ ਸਭ ਤੋਂ ਸਸਤਾ ਹੈ, ਉਹ ਤਾਂ ਫ੍ਰੀ ਚ ਖਾਈ ਜਾਂਦਾ।
ਲੈ ਜਾ ਲੈ ਜਾ, ਜੋ ਦੇਣਾ ਦੇ।
ਦਰਿਆ ਪਾਣੀ ਮੰਦਾ ਹੀ ਵੇਚਦਾ, ਕੋਈ ਮਹਿੰਗਾ ਲਾਉਂਦਾ। ਆਇਆ ਜਾ ਕੇ ਤਾਂ ਲੈਣਾ ਪੈਂਦਾ ਹੀ ਆ ਵੀ ਇੰਨਾ ਕੁ ਤਾਂ ਹੈ ਉਹ।
ਨਹੀਂ, ਮੰਦਾ ਨੀਵ ਦੀ ਸੈਂਸ ਦੇ ਵਿੱਚ ਨਹੀਂ, ਨੀਵ, ਨੀਚ ਜਾਂ ਨੀਵਾਂ, ਦਾਸ।
ਹੈਂ? ਨਹੀਂ ਨਹੀਂ ਨਹੀਂ, ਸਬਜ਼ੀ ਮੰਦੀ ਨਹੀਂ ਹੁੰਦੀ।
ਉਹ ਕਹਿੰਦਾ ਸਬਜ਼ੀ ਮੰਦੀ ਹੋ ਗਈ ਅੱਜ, ਫਲਾਣੀ ਚੀਜ਼ ਮੰਦੀ ਹੋ ਗਈ।
ਸਭ ਤੇ ਜਾਣੇ ਆਪਸ ਕੋ ਮੰਦਾ,
ਵਰਲਡ।
ਯਾਨੀ ਜਿਹੜੇ ਬੜੇ ਬੜੇ ਗੁਰੂ ਬਣੇ ਬੈਠੇ ਨੇ ਉਹਨਾਂ ਤੇ ਮੁੱਲ ਜ਼ਿਆਦਾ ਹੈ,
ਸਭ ਨਾਲੋਂ ਆਪ ਨੂੰ।
ਹਾਂ ਹਾਂ,
ਉਹਨਾਂ ਕੋਲ ਮੁੱਲ ਜ਼ਿਆਦਾ ਹੈ।
ਘੱਟ ਤੋਂ ਘੱਟ।
ਹਾਂ,
ਘੱਟ ਤੋਂ ਘੱਟ।
ਘੱਟ ਤੋਂ ਘੱਟ ਮੁੱਲ।
ਗੱਲ ਦੱਸਣ ਵਾਸਤੇ ਕੋਈ ਉਹਦਾ ਕੁਝ ਮੰਗਦਾ ਨਹੀਂ, ਉਹ ਫ੍ਰੀ ਹੈ।
ਹੈਂ?
ਗੱਲ ਦੱਸਣ ਵਾਸਤੇ ਫ੍ਰੀ ਹੈ।
ਮੰਦੇ ਤੇ
ਹਾਂ, ਨਹੀਂ ਮੰਦਾ ਆਇਆ ਨਾ, ਨਾ ਨਾ,
ਮੰਦਾ ਬੁਰੇ ਦੀ ਮੰਦਾ ਬੁਰੇ ਨੂੰ ਨਹੀਂ ਕਹਿੰਦੇ।
ਘੱਟ ਤੋਂ ਘੱਟ।
ਸਭ ਤੇ ਜਾਣੇ ਆਪਸ ਕੋ ਮੰਦਾ, ਕਰਨ ਨਾ ਸੁਣੇ ਕਾਹੂ ਕੀ ਨਿੰਦਾ, ਸਭ ਤੇ ਜਾਣੇ ਆਪਸ ਕੋ ਮੰਦਾ।
ਹਾਂ, ਮਤਲਬ ਆਪਣੀ ਕੋਈ ਇਹ ਨਾ ਕਹੇ ਵੀ ਮੈਨੂੰ ਆ ਕੁਰਸੀ ਇੱਥੇ ਮੈਨੂੰ ਪਹਿਲੀ ਲਾਈਨ 'ਚ ਨਹੀਂ ਬਿਠਾ ਲਿਆ, ਦੂਜੀ 'ਚ ਨਹੀਂ ਬਿਠਾ ਲਿਆ, ਜਿਵੇਂ ਹੁੰਦਾ ਨਾ ਉਹ ਸਟੇਜ ਤੇ ਨਹੀਂ ਬਿਠਾ ਲਿਆ,
ਮੈਨੂੰ ਸਟੇਜ ਤੇ ਨਹੀਂ ਬਿਠਾਇਆ।
ਕੁਰਸੀ ਨਹੀਂ ਮਿਲੀ,
ਆਹ ਕੁਰਸੀ ਉਸ ਤਰੀਕੇ ਨਾਲ।
ਜਿਵੇਂ ਕੱਲ ਲੜ ਪਏ ਮਾਈਕ ਪਿੱਛੇ।
ਹਾਂ ਹਾਂ ਹਾਂ, ਉਹ ਫਿਰ ਉਹ ਕਹੇ ਵੀ ਚਲੋ ਕੋਈ ਨਹੀਂ।
ਮੈਂ ਕਿਸੇ
ਗਰੀਬੀ ਬੇਸ ਰੱਖਦਾ
ਹਾਂ ਹਾਂਜੀ,
ਆਪਣਾ, ਗਰੀਬੀ ਬੇਸ ਰੱਖਦਾ।
ਨਿਮਰਤਾ ਦੇ ਤੌਰ, ਨਿਮਰਤਾ ਦੇ।
ਹਾਂ,
ਗੁਰ ਪ੍ਰਸਾਦ ਵਿਖਿਆ ਪਰ ਹਰੇ।
ਗੁਰ ਪ੍ਰਸਾਦ ਵਿਖਿਆ ਪਰ ਹਰੇ, ਜਿਹੜੀ ਵਿਖਿਆ ਹੈ, ਮਾਇਆ ਹੈ, ਇਹ ਤੋਂ ਬਚਾਓ ਕਿਵੇਂ ਕਰੇ, ਇਹ ਤੋਂ ਕਿਵੇਂ ਬਚ ਕੇ ਰਹੇ? ਪਰ ਹਰੇ ਦਾ ਮਤਲਬ ਬਚ ਕੇ ਰਹੇ, ਇਹਦੇ ਪ੍ਰਹਾਰ ਤੋਂ ਬਚ ਕੇ ਰਹੇ।
ਜਦ ਪ੍ਰਹਾਰ ਕਰਦਾ ਕੋਈ, ਉਹ ਤਾਂ ਜਾਂ ਤਾਂ ਪਿੱਛੇ ਹਟ ਜੂ ਜਾਂ ਕੋਈ ਢਾਲ ਹੋਊ ਮੂਹਰੇ, ਕੁਛ ਨਾ ਕੋਈ ਕਰੂ, ਉਹਨੂੰ ਰੋਕੂ ਉਹਦੇ ਪ੍ਰਹਾਰ ਨੂੰ, ਜਾਂ ਤਾਂ ਪਰੇ ਹੋ ਜੂ, ਤਾਂ ਹੀ ਬਚੂਗਾ। ਵਿਖਿਆ ਪਰਹਰੇ
ਗੁਰ ਪ੍ਰਸਾਦ।
ਗੁਰ ਪ੍ਰਸਾਦ ਵਿਖਿਆ ਪਰ ਹਰੇ।
ਗੁਰ ਪ੍ਰਸਾਦ, ਆਪਣੇ ਗਿਆਨ ਦੇ ਨਾਲ, ਜਿਹੜਾ ਆਪਣਾ ਗਿਆਨ ਹੈ, ਮਾਇਆ ਰੂਪੀ ਨਾਗਣੀ ਤੋਂ ਬਚ ਕੇ ਰਹੇ, ਨਿਗਾਹ ਰੱਖੇ ਚ। ਇਹ ਜੇ ਨਿਗਾਹ ਨਾ ਰੱਖੇ, ਪਤਾ ਨਹੀਂ ਕਿਹੜੇ ਵੇਲੇ ਨੇ ਇਹ ਡਸ ਵੀ ਲੈਂਦੀ ਹੈ, ਕਿਉਂ ਘਰ ਵਾਧਾ ਸਰਪਣੀ ਖਾਧਾ। ਇਹ ਤੋਂ ਬਚ ਕੇ ਰਹੇ। ਸਰੀਰ ਦੀ ਸੰਗਤ ਹੈ, ਸਰੀਰ ਤੋਂ ਬਚ ਕੇ ਰਹਿਣਾ, ਸਰੀਰ ਦੀਆਂ ਲੋੜਾਂ ਤੋਂ ਵੀ ਬਚ ਕੇ ਰਹਿਣਾ। ਸਰੀਰ ਦੀਆਂ ਲੋੜਾਂ ਨੇ ਕੋਈ ਨਾ ਕੋਈ ਸਿਆਪਾ ਪਾਉਣਾ, ਜਿੱਦਣ ਪਾਉਣਾ, ਜਿੱਦਣ ਵੀ ਪਾਉਣਾ, ਇਹਦੀਆਂ ਲੋੜਾਂ ਨੇ ਪਾਉਣਾ ਸਿਆਪਾ।
ਹਾਂ,
ਇਹ ਤੋਂ ਬਚ ਕੇ ਰਹੇ, ਇਹ ਧਿਆਨ ਰੱਖੇ। ਇਹ ਵਿਖਿਆ ਹੀ ਹੈ ਸਰੀਰ। ਹਾਂ, ਵਿਖਿਆ ਬਮੋਹਿਆ, ਵਿਖਿਆ ਬਮੋਹਿਆ, ਹਾਂ, ਇਹ ਵਿਖਿਆ ਬਮੋਹਿਆ ਹੋਇਆ, ਉਹ ਤੋਂ ਬਚ ਕੇ ਰਹੇ।
ਮੇਰਾ ਮਨ ਵਿਖਿਆ ਬਮੋਹਿਆ ਵਿਚਾਰਾ ਬਾਰੰਬਾਰ
ਨੀਡ ਗਰੀਡ ਨਾ ਬਣੇ, ਨੀਡ ਹੈ ਜਿਹੜੀ ਗਰੀਡ ਨਾ ਬਣੇ।
ਹਾਂ ਹਾਂ, ਹਾਂਜੀ।
ਗੁਰ ਪ੍ਰਸਾਦ ਵਿਖਿਆ ਪਰ ਹਰੇ,
ਲੋੜ ਨੂੰ ਅਸੀਂ ਭੁੱਖ ਨਹੀਂ ਬਣਾਉਣ ਦੇਣਾ ਜਾਂ ਸ਼ਾਨ ਨਹੀਂ ਬਣਾਉਣ ਦੇਣਾ। ਸ਼ਾਨ ਵੀ ਬਣ ਜਾਂਦੀ ਹੈ ਲੋੜ, ਭੁੱਖ ਬਣ ਜਾਂਦੀ ਹੈ, ਸ਼ਾਨ ਬਣ ਜਾਂਦੀ ਹੈ। ਸ਼ਾਨ ਵਾਸਤੇ ਭੁੱਖ ਬਣਦੀ। ਹਾਂ,
ਮਨ ਕੀ ਵਾਸਨਾ ਮਨ ਤੇ ਟਰੇ।
ਮਨ ਕੀ ਬਾਸਨਾ ਮਨ ਤੇ ਡਰੇ। ਇਸ ਕਰਕੇ ਜਿਹੜੀ ਬਾਸਨਾ ਹੁੰਦੀ ਹੈ ਮਨ ਦੇ ਉੱਤੋਂ, ਇਸ ਤਰੀਕੇ ਨਾਲ ਮਨ ਦੇ ਵਿੱਚੋਂ ਜਿਹੜੀ ਆ ਮਾਇਆ ਦੀ ਬਾਸਨਾ ਆਪੇ ਹਟ ਜਾਂਦੀ ਹੈ, ਟਲ ਜਾਂਦੀ ਹੈ।
ਮਨ ਤੇ ਟਰੇ।
ਬਾਸਨਾ ਜਿਹੜੀ ਹੈ ਉਹ ਮਾਇਆ
ਟਲ ਜਾਂਦੀ ਹੈ।
ਦੀ ਲੋੜ ਹੋਰ ਆ, ਉਹ ਫਿਰ ਉਹ ਬਾਸਨਾ ਮਾਇਆ ਦੀ, ਭੁੱਖ ਬਾਸਨਾ ਹੀ ਹੁੰਦੀ
ਜਿਹੜੀ ਭੁੱਖ ਵਾਸ਼ਨਾ ਹੈ, ਲੋੜ ਵਾਸ਼ਨਾ ਨਹੀਂ ਹੈ।
ਨਾ, ਲੋੜ ਨਹੀਂ।
ਇੰਦਰੀ ਜਿਤ ਪੰਚ ਦੋਖ ਤੇ ਰਹਿਤ।
ਇਸ ਤਰੀਕੇ ਨਾਲ ਜਿਹੜੀ ਬੁੱਧੀ ਹੈ ਇਹ ਮਨ ਨੂੰ ਜਿੱਤ ਲੈਂਦੀ ਹੈ।
ਇੰਦਰੀ ਜਿੱਤ
ਇੰਦਰੀ ਜਿੱਤ ਗਈ,
ਪੰਚ ਦੋਖ ਤੇ ਰਹਿਤ।
ਜਦ ਬੁੱਧੀ ਜਿੱਤ ਜਾਂਦੀ ਹੈ ਫਿਰ ਜਿਹੜਾ ਮਨ ਹੈ ਪੰਚ, ਫਿਰ ਉਹ ਦੁੱਖ ਤੇ ਰਹਿਤ ਹੋ ਜਾਂਦਾ।
ਦੋਖ ਤੇ ਰਹਿਤ ਹੋ ਜਾਂਦਾ।
ਜਿੰਨਾ ਚਿਰ ਮਨ ਜਿੱਤਦਾ ਓਨਾ ਚਿਰ ਉਹਦੇ ਬੁੱਧੀ ਹਾਰਦੀ ਹੈ, ਉਹਨਾਂ ਚਿਰ ਹਾਂ ਉਹਦੇ ਦੋਖ ਜਿਹੜੇ ਨੇ ਉਹ ਉਹਦੇ 'ਚ ਕੋਈ ਨਾ ਕੋਈ ਰੋਗ ਬਰਕਰਾਰ ਰਹਿੰਦੇ ਨੇ।
ਉਹ ਇਹ ਇੰਦਰ ਬਣਿਆ ਬੈਠਾ ਸੀ ਪਹਿਲਾਂ ਮਨ
ਜਦੋਂ ਇੰਦਰੀ ਜਾਂ ਬੁੱਧੀ ਜਿੱਤ ਜਾਂਦੀ ਹੈ
ਮਨ ਕੋਲ
ਫਿਰ ਜਿਹੜਾ ਪੰਚ ਹੈ ਮਨ, ਸਮਝ ਲਓ ਸਵਸਥ ਹੈ, ਫਿਰ ਉਹਨੂੰ ਕੋਈ ਦੋਖ ਨਹੀਂ, ਤੰਦਰੁਸਤ ਹੈ, ਫਿਰ ਉਹ
ਦੋਖ ਤੇ ਰਹਿਤ।
ਦੋਖ ਤੇ ਰਹਿਤ।
ਦੋਖ ਤੇ ਕੋਈ ਦੋਖ ਨਹੀਂ ਉਹਦੇ 'ਚ ਰਹਿੰਦਾ।
Nanak ਕੋਟ ਮਦੇ ਕੋ ਐਸਾ ਅਪਰਸ।
ਤਾਂ ਹੀ ਆਯੁਰਵੇਦ ਵਾਲੇ ਰੋਗ ਨੂੰ ਹੀ ਦੋਖ ਕਹਿੰਦੇ ਨੇ।
ਹਾਂ, ਰੋਗ ਦੋਖ ਹੈ ਹੁੰਦਾ, ਰੋਗ ਦੋਖ ਹੈ, ਕਮੀ ਕਮੀ ਆਈ ਹੈ ਸਰੀਰ 'ਚ।
ਰੋਗ ਦੋਖ ਹੈ, ਕਮੀ।
ਹਾਂ, ਕੋਟ ਮੱਧੇ, Nanak ਕੋਟ ਮੱਧੇ ਕੋਈ ਐਸਾ
Nanak ਅਪਰਸ।
ਕੋਟ ਮਦ
ਐਸਾ ਕਰੋੜਾਂ 'ਚ ਕੋਈ ਅਪਰਸ ਹੁੰਦਾ। ਅਪਰਸ ਦਾ ਬਥੇਰੇ ਫਿਰਦੇ ਨੇ, ਉਹ ਇੱਕ ਪੂਰੇ ਦਾ ਪੂਰਾ ਇੱਕ ਸਮਝ ਲਓ ਅਪਰਸਾਂ ਦਾ ਇੱਕ ਕੁਨਬਾ ਹੀ ਬਣ ਗਿਆ, ਸੰਪਰਦਾਇ ਹੀ ਬਣ ਗਿਆ।
ਸੰਪਰਦਾਇ ਵੀ ਸੀ ਜਿਹੜੇ ਫਰਜ਼ ਕਹਾਉਂਦੇ ਨੇ ਆਪਣੇ ਆਪ ਨੂੰ
ਪਰ ਉਹ ਕਰੋੜਾਂ 'ਚੋਂ ਕੋਈ ਨਾ ਕੋਈ ਸਪਰਸ਼ ਹੁੰਦਾ ਵੀ ਹੈ, ਹੋ ਵੀ ਸਕਦਾ ਕਿ ਇਹ ਲੱਛਣ ਹੋਣ।
ਐਸਾ।